ਦੇਖੋ, ਕੁਝ ਲੋਕਾਂ ਨੂੰ ਲੱਗਦਾ ਸੀ ਕਿ ਆਮ ਪਾਰਟੀ ਇੱਕ ਬਦਲਾਅ ਦਾ ਨਾਅਰਾ ਦੇ ਕੇ ਆਈ ਸੀ ਕਿ ਅਸੀਂ ਬਦਲਾਅ ਲਿਆਵਾਂਗੇ। ਕੁਝ ਭਾਵੁਕ ਹੋ ਕੇ ਪੰਜਾਬ ਦੇ ਸਾਡੇ ਨੌਜਵਾਨ ਮੇਰੇ ਵੀਰ ਕਈ, ਉਹਨਾਂ ਦੇ ਵਿੱਚ ਮੇਰੀਆਂ ਭੈਣਾਂ, ਹਜ਼ਾਰ ਹਜ਼ਾਰ ਰੁਪਈਆ ਦੇਵਾਂਗੇ ਚਲੇ ਗਏ ਸੀ। ਪਰ 2 ਸਾਲ ਦੇ ਵਿੱਚ ਉਹਨਾਂ ਨੂੰ ਪਤਾ ਲੱਗਿਆ ਕਿਹੜਾ ਬਦਲਾਅ ਆ। ਅੱਜ ਉਹ ਸਾਰੇ ਹੀ ਇਕੱਠੇ ਹੋ ਕੇ ਦੁਬਾਰਾ ਕਾਂਗਰਸ ਪਾਰਟੀ ਉਹਨਾਂ ਨੇ ਜੁਆਇਨ ਕੀਤੀ ਕਿ ਕਾਂਗਰਸ ਪਾਰਟੀ ਹੈ ਜਿਹੜੀ ਕੋਈ ਕੰਮ ਕਰ ਸਕਦੀ ਹੈ, ਵਿਕਾਸ ਕਰ ਸਕਦੀ ਹੈ, ਨੌਕਰੀਆਂ ਦੇ, ਵਪਾਰੀਆਂ ਦੇ ਕੰਮ ਕਰ ਸਕਦੀ ਹੈ। ਆਮ ਪਾਰਟੀ ਨੇ ਨਸ਼ਾ ਵੇਚਣਾ, ਰੇਤਾ ਤੁਹਾਡੇ ਸਾਹਮਣੇ ਕਿਵੇਂ ਵਿਕ ਰਿਹਾ ਹੈ ਪਾਰਟੀ ਦੀ ਸਰਪ੍ਰਸਤੀ ਦੇ ਥੱਲੇ। ਅੱਜ ਸਾਹਨੇਵਾਲ ਦੇ ਰੇਤੇ ਦੀਆਂ ਖੱਡਾਂ ਤੁਸੀਂ ਜਾ ਕੇ ਦੇਖੋ, ਹਜ਼ਾਰਾਂ ਦੇ ਵਿੱਚ ਟਰੱਕ ਜਿਹੜੇ ਨੇ ਉਹ ਭਰ ਰਹੇ ਨੇ। ਸੋ
ਕਿਸ ਤਰ੍ਹਾਂ ਦਾ ਹੁੰਗਾਰਾ ਅੱਜ ਡਾਕਟਰ ਸਾਹਿਬ ਵੱਲੋਂ ਜਿਹੜੇ ਆ ਚੋਣ ਪ੍ਰਚਾਰ ਕੀਤਾ ਗਿਆ?
ਦੇਖੋ, ਡਾਕਟਰ ਸਾਹਿਬ ਅੱਜ ਆਏ ਹੋਏ ਨੇ। ਡਾਕਟਰ ਸਾਹਿਬ ਜਿੱਥੇ ਜਾਂਦੇ ਨੇ ਪੂਰਾ ਹੰਗਾਰਾ ਲੋਕਾਂ 'ਚ, ਇੱਕ ਮੈਂ ਕਹਿੰਦਾ ਖੁਸ਼ੀ ਯਾਰ, ਇਹ ਲੋਕ ਮੰਨ ਕੇ ਚੱਲ ਰਹੇ ਨੇ ਵੀ ਡਾਕਟਰ ਸਾਹਿਬ ਐਮਪੀ ਹੈਗੇ ਨੇ ਯਾਰ, ਆਉਣ ਵਾਲੇ ਸਮੇਂ ਦੇ 5 ਸਾਲ ਦੁਬਾਰਾ ਫਿਰ ਐਮਪੀ ਬਣਨ ਜਾ ਰਹੇ ਨੇ।
ਬਾਜਵਾ ਸਾਹਿਬ ਨੇ ਸਹੀ ਗੱਲ ਕੀਤੀ ਆ ਕਿ ਆਮ ਪਾਰਟੀ ਸਵੇਰ ਤੋਂ ਰਾਤ ਤੱਕ ਝੂਠ ਬੋਲਦੀ ਆ। ਕਿਉਂ ਜੀ? ਸਾਹਨੇਵਾਲ 'ਚ ਜੋ ਮਾਈਨਿੰਗ ਹੋ ਰਹੀ ਆ ਰੇਤੇ ਦੀ, ਕਿਉਂ ਜੀ, ਔਰ ਜਿੰਨੀਆਂ ਨਸ਼ੇ ਇੱਥੇ ਵਿਕ ਰਹੇ ਆ, ਮੇਰੇ ਖਿਆਲ ਕਿਤੇ ਨਹੀਂ ਵਿਕ ਰਹੇ ਹੋਣੇ। ਔਰ ਇਹ ਜਿਹੜੇ ਨਾਅਰੇ ਮਾਰਦੇ ਸੀ ਨਸ਼ਾ ਖਤਮ ਕਰ ਦਿਆਂਗੇ, ਡਰੱਗ ਮਾਫੀਆ ਖਤਮ, ਰੇਤ ਮਾਫੀਆ ਖਤਮ, ਇਹ ਤਾਂ ਮੈਨੂੰ ਲੱਗਦਾ ਇਹਨਾਂ ਦੇ ਲੀਡਰਾਂ ਦੀ ਸਰਪ੍ਰਸਤੀ 'ਚ ਹੀ ਚੱਲ ਰਿਹਾ। ਇਹ ਪਹਿਲਾਂ ਉਹਨੂੰ ਕਰਨ ਤਾਂ ਸਹੀ। ਰਾਹੋਂ ਰੋਡ ਮੈਂ ਲੈ ਕੇ ਆਇਆ, ਮੈਨੂੰ ਗਡਕਰੀ ਸਾਹਿਬ ਦੀ ਚਿੱਠੀ ਆਈ ਹੋਈ ਆ, ਆਪਣੇ ਪੋਸਟਰ ਲਾਈ ਜਾਂਦੇ ਆ। ਅਰੇ ਮੈਂ ਬਾਰ-ਬਾਰ ਉਹਨਾਂ ਨੂੰ ਚੈਲੰਜ ਕਰਦਾ ਕਿ ਭਾਈ ਤੁਸੀਂ ਉਹਦੇ ਜਿਹੜੇ ਪੈਸੇ ਸੈਂਕਸ਼ਨ ਹੋ ਕੇ ਆਏ ਆ, ਆਫਟਰ ਆਲ ਇੱਕ ਫੰਡ ਆਇਆ ਨਾ, ਉਹ ਜੇ ਤੁਹਾਡੇ ਕੋਲ ਹੈਗਾ ਤੇ ਦਿਖਾ ਦਿਓ। ਫਿਰ ਚੁੱਪ ਕਰ ਜਾਂਦੇ ਆ, ਫਿਰ ਕਹੀ ਜਾਂਦੇ ਨਹੀਂ ਜੀ ਉਹ ਤਾਂ ਕੇਂਦਰ ਸਰਕਾਰ ਵੱਲੋਂ ਆਏ। ਇਹ ਤਾਂ ਹਰ ਗੱਲ ਤੇ ਝੂਠ ਬੋਲਦੇ ਆ। ਬਹੁਤ ਅਫਸੋਸ ਦੀ ਗੱਲ ਆ ਕਿ ਇਹਨਾਂ ਪੰਜਾਬ ਦੇ ਭੋਲੇ ਭਾਲੇ ਲੋਕਾਂ ਨੂੰ ਗੁੰਮਰਾਹ ਕਰਕੇ ਇਹ ਇੱਥੇ ਪਾਵਰ 'ਚ ਆ ਗਏ। ਲੇਕਿਨ ਇਹਨਾਂ ਨੂੰ ਆ ਪਾਰਲੀਮੈਂਟ ਦੀ ਸੀਟ 'ਚ ਜਦੋਂ ਜ਼ੀਰੋ ਸੀਟ ਮਿਲੂਗੀ, ਕੋਈ ਵੀ ਨਹੀਂ ਮਿਲੂਗੀ, ਉਦੋਂ ਇਹਨੂੰ ਸਮਝ ਆਏਗੀ ਕਿ ਲੋਕਾਂ ਨਾਲ ਝੂਠ ਬੋਲ ਕੇ ਨੁਕਸਾਨ ਹੀ ਹੁੰਦਾ, ਫਾਇਦਾ ਨਹੀਂ।
13-0 ਦੀ ਗੱਲ ਕਰ ਰਹੇ ਆ ਜੀ।
ਉਹ 0-13 ਹੋਣਾ, ਦੇਖਿਓ।
ਬਹੁਤ ਅੱਛਾ ਹੁੰਗਾਰਾ ਵੀਰ ਜੀ। ਪਹਿਲਾਂ ਪਤਾ ਕੀ ਸੀ, ਲੋਕੀ ਬਦਲਾਓ ਭਾਲਦੇ ਸੀ, ਸਿਰਫ ਬਦਲਾਓ ਕਰਕੇ ਲੋਕੀ ਕਾਫੀ ਜ਼ਿਆਦਾ ਸੀ ਜਿਹੜੇ ਵੋਟਾਂ ਉੱਧਰ ਪੈ ਗਈਆਂ। ਤੇ ਹੁਣ ਉਹ ਸਾਰਿਆਂ ਨੇ ਉਹਨਾਂ ਦੀ ਉਸ ਸਰਕਾਰ ਦੀ ਕਾਰਗੁਜ਼ਾਰੀ ਆ ਜਿਹੜੀ ਉਹ ਦੇਖ ਹੀ ਲਈ ਆ ਕਿ ਉਹ ਸਿਰਫ ਗੱਲਾਂ ਸੀ, ਚੁਟਕਲੇ ਸੀਗੇ ਸਾਰੇ ਬਸ। ਤੇ ਹੁਣ ਉਹ ਲੋਕਾਂ ਦੀ ਵਾਪਸੀ ਹੈ ਜੀ, ਸਾਨੂੰ ਲੋਕਾਂ ਦੇ ਬਿਹੇਵ ਤੋਂ ਪਤਾ ਲੱਗ ਰਿਹਾ ਜਿਵੇਂ ਲੋਕਾਂ ਦਾ ਸਾਰੇ ਵਾਪਸ ਆ ਰਹੇ ਨੇ, ਜਿਹੜੇ ਸਗੋਂ ਕੁਛ ਕੁ ਉੱਧਰ ਚਲੇ ਵੀ ਗਏ ਸੀ ਆਪਣੀ ਪਾਰਟੀ ਦੇ ਬੰਦੇ, ਉਹ ਵੀ ਵਾਪਸ ਨਾਲ ਰਲ ਰਹੇ ਆ। ਕਾਫੀ ਸਾਰਾ ਉਤਸ਼ਾਹ ਜੀ ਸਾਰਿਆਂ 'ਚ, ਵੋਟਰਾਂ 'ਚ ਕਾਫੀ ਉਤਸ਼ਾਹ ਵਾ।
ਡਾਕਟਰ ਅਮਰ ਸਿੰਘ ਜੀ, ਇਹਨਾਂ ਨੂੰ ਦੁਬਾਰਾ ਪਾਰਟੀ ਨੇ ਇਹਨਾਂ 'ਤੇ ਭਰੋਸਾ ਜਤਾਇਆ ਹੈਗਾ ਆ।
ਤੇ ਸਾਡੇ ਹਲਕੇ ਦੇ ਜਿਹੜੇ ਅਸੀਂ ਲੋਕ ਵੀ ਹੈਗੇ ਆ, ਜਿੰਨੇ ਵੀ ਵਰਕਰ ਹੈਗੇ ਕਾਂਗਰਸ ਪਾਰਟੀ ਦੇ, ਵਧੀਆ ਇਹਨਾਂ ਨੂੰ ਮੰਨਦੇ ਹੈਗੇ ਆ, ਅੱਛੇ ਇਨਸਾਨ ਨੇ। ਸਾਡੇ ਇਲਾਕੇ 'ਚ ਕਈ ਕੰਮ ਕੀਤੇ ਇਹਨਾਂ ਨੇ। ਆਹ ਸਾਡੀ ਰਾਹੋਂ ਰੋਡ ਨਹੀਂ ਬਣੀ, ਬਹੁਤ ਸਾਲਾਂ ਤੋਂ ਸਾਡੀ ਇਹ ਡਿਮਾਂਡ ਸੀਗੀ, ਜਿਹੜੀ ਕਿ ਸਾਡੀ ਇਹ ਇਹਨਾਂ ਨੇ ਪੂਰੀ ਕਰਵਾਈ ਹੈਗੀ ਆ।
ਕਿਸ ਤਰ੍ਹਾਂ ਦੇਖਦੇ ਹੋ ਆਉਣ ਵਾਲੀ ਜਿਹੜੀ ਇਲੈਕਸ਼ਨ ਆ, ਦੂਸਰੀਆਂ ਪਾਰਟੀਆਂ ਵੀ ਮੈਦਾਨ 'ਚ ਨੇ ਇਸ ਵਾਰ?
ਦੇਖੋ, ਹਰੇਕ ਪਾਰਟੀ ਨੇ ਜ਼ੋਰ ਲਗਾਉਣਾ ਹੁੰਦਾ ਜੀ, ਹਰ ਕੋਈ ਕਹਿੰਦਾ ਆ, ਪਰ ਇਹਨਾਂ ਨੇ ਕੰਮ ਕੀਤੇ ਹੋਏ ਆ, ਇਹਨਾਂ ਨੂੰ ਪਰਖਿਆ ਹੋਇਆ ਤੇ ਅਸੀਂ ਉਮੀਦ ਇਹੀ ਕਰਦੇ ਹੈਗੇ ਆ ਕਿ ਇਹ ਬਿਲਕੁਲ 100% ਜਿੱਤਣਗੇ, ਦੁਬਾਰਾ ਤੋਂ ਫਿਰ ਸੀਟ ਕੱਢਣਗੇ।